ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਦੋ ਝੋਟੀਆਂ ਸੇਲ ਤੇ ਆ ਜੀ। ਬਹੁਤ ਚੰਗੀ ਕੁਆਲਿਟੀ ਦੀਆਂ ਵਾ, ਵੱਡੀਆਂ ਉੱਤੋਂ ਵੀ ਤੇ ਲੇਵੇ ਵਾਲੀਆਂ ਵੀ ਖੁੱਲੀਆਂ ਵਾ। ਆਪਣੇ ਕੋਲ ਚੰਗੀ ਕੁਆਲਿਟੀ ਦੀਆਂ ਵਾ। ਇੱਕ ਸੂਈ ਆ ਤੇ ਇੱਕ ਸੂਣ ਵਾਲੀ ਆ ਜੀ। ਤੇ ਆਜੋ ਕਰਦੇ ਆ ਜੀ ਬਾਠ ਸਾਹਿਬ ਹੋਰਾਂ ਨਾਲ ਗੱਲਬਾਤ ਜੀ, ਨਾਲ ਜੱਗੀ ਵੀ ਆ। ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਮਹਾਰਾਜ ਜੀ। ਸਤਿ
ਹੋਰ ਜੱਗੀ ਜੀ ਕੀ ਹਾਲ ਜੀ?
ਹਾਂਜੀ ਹਾਂਜੀ, ਵਧੀਆ ਜੀ ਬਾਠ ਸਾਹਿਬ ਜੀ।
ਚਲੋ।
ਅੱਜ ਦੇ
ਕਿਰਪਾ ਮਹਾਰਾਜ ਦੀ। ਚੱਲ ਏਦਾਂ ਵਾ ਵੀ ਵੀਡੀਓ ਕੱਲ ਵੀ ਪਾਈ, ਮਾਲ ਵੇਚ ਗਿਆ।
ਹਾਂਜੀ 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 ਹਾਂਜੀ
ਅਸਲ ਦੇ ਵਿੱਚ ਨਾ ਆਪਣਾ ਉਧਰ ਸੱਜਣ ਮਿੱਤਰ ਆ, ਮੈਂ ਅੱਗੇ ਵੀ ਚਲੋ ਮਾਲ ਲਿਆਈਦਾ ਉਧਰੋਂ ਜੀਨ ਤੋਂ ਅੱਗੇ ਹਾਂਸੀ ਤੋਂ।
ਹਾਂਜੀ ਹਾਂਜੀ।
ਉਹਨੇ ਆਪਾਂ ਨੂੰ ਵੀਡੀਓ ਪਾਈ ਸੀ ਦੋਵਾਂ ਝੋਟੀਆਂ ਦੀ, ਤੇ ਗਏ ਤੇ ਲੈਂਦੀਆਂ ਇੱਕ ਤੇ ਆ ਗੱਭਣ ਵਾ, ਇੱਕ ਝੋਟੀ ਦੋਂਦੀ ਚੌਗੀ ਸੂਈ ਆ, ਸੂਪੀ ਸੀ ਪਰਸੋਂ ਦੀ।
ਅੱਛਾ ਜੀ,
ਤੇ ਮੈਂ ਕਿਹਾ ਚੱਲ ਅੱਜ ਬੋਲੇ ਬਾਲੇ ਖਾਲੀ ਹੋਈ ਆ ਤੇ ਚੱਲ ਇਹ ਕੱਲੀ ਦੀ ਕੀ ਪਾਉਣੀ ਵੀਡੀਓ, ਨਾਲ ਉਹਦੀ ਪਾ ਦਿੰਨੇ ਆ।
ਠੀਕ ਠੀਕ ਹੈ।
ਇਹਨੇ ਝੋਟੀ ਨੇ ਪਹਿਲੇ ਸੂਏ ਦੁੱਧ ਦੋਂਦੀ ਝੋਟੀ ਨੇ ਸਤਾਰਾਂ ਅਠਾਰਾਂ ਲੀਟਰ ਭਰਿਆ ਹੈ।
ਸਤਾਰਾਂ ਅਠਾਰਾਂ ਲੀਟਰ ਭਰਿਆ ਵਾ।
ਗਾੜੀ ਆਪਣੀ ਸਮਝ ਨਾ ਕੋਈ ਲਵੇ ਮੇਰਾ ਵੀਰ।
ਹਾਂਜੀ ਹਾਂਜੀ।
ਐਰਕਾਂ ਸੇਵਾ ਵੀ ਬੰਦਿਆਂ ਚੰਗੀ ਕੀਤੀ ਆ, ਸਾਂਭੀ ਵੀ ਚੰਗੀ ਆ, ਰਾਜੀ ਵੀ ਚੰਗੀ ਆ।
ਅੱਛਾ। ਹਾਂਜੀ ਹਾਂਜੀ
ਨਸਲ ਕੁਆਲਿਟੀ ਵੇਖ ਕੇ ਜਿਹੜੇ ਬੰਦੇ ਨੂੰ ਪਰਖਾ ਉਹ ਪੈਸੇ ਲਾਵੇ।
ਹਾਂਜੀ ਹਾਂਜੀ ਹਾਂਜੀ
ਐਰਕਾਂ ਮਹਾਰਾਜ ਮਿਹਰ ਰੱਖੇ ਬਾਬਾ ਦੀਪ ਸੋਂ, ਐਰਕਾਂ ਵੀਹ ਲੀਟਰ ਵੀ ਕੱਢ ਸਕਦੀ ਤੇ ਪੱਚੀ ਵੀ ਕੱਢ ਸਕਦੀ ਆ, ਆਪਣੀ ਸਮਝ ਨਾ ਕੋਈ ਲਵੇ।
ਹਾਂਜੀ ਹਾਂਜੀ ਹਾਂਜੀ।
ਜੇ ਅੱਗੇ ਸਤਾਰਾਂ ਤੋਂ ਅਠਾਰਾਂ ਲੀਟਰ ਦੁੱਧ ਉਹਨਾਂ ਨੇ ਮਤਲਬ ਕਿ ਗੱਲ ਇਦਾਂ ਵਾ ਵੀ ਚੋਇਆ ਵਾ, ਹਾਂ ਪਹਿਲਣ ਥੱਲੇ ਹੋਈ, ਇਹਨੇ ਵੀ ਕਹਿਣ ਵਾਲੀ ਗੱਲ ਨਹੀਂ ਕਿ ਕੱਦ ਵੇਖੋ।
ਪਹਿਲਾਂ ਥੱਲੇ ਤੇ ਵੱਡੀ ਆ ਉਦਾਂ ਝੋਟੀ ਤੇ ਝੋਟੀ ਦੇ ਮੈਂ
ਆ ਜੱਗੀ ਸਾਡਾ ਤੇ ਲਾਗੇ ਤੇ ਬਹਿ ਲੱਗਦਾ
ਪਹਿਲਾਂ ਇੱਧਰ
ਕਿਹਾ ਵੀ ਇੱਧਰ ਵੇਖੋ,
ਹੁਣ ਇਹਦੇ ਦਰਸ਼ਨ।
ਇੱਧਰ ਦਰਸ਼ਨ ਕਰਾਓ ਇਹਦੇ, ਵੇਖੋ, ਆ ਵੇਖੋ, ਆ ਵੇਖੋ,
ਇਹ ਜੱਗੀ ਜੀ ਪਰਲੇ ਪਾਸੇ ਹੋ, ਜੱਗੀ ਨਹੀਂ ਦੀਂਦਾ।
ਆ ਵੇਖੋ, ਆ
ਆ ਚੀਜ਼ਾਂ ਵੇ
ਇੱਧਰ ਵੇਖੋ, ਹੈ ਗੱਭਣ ਆ ਤੇ ਮੈਂ ਕਿਹਾ ਦੋਵੇਂ ਜਣੇ ਬਹਿ ਬਹਿ ਵਿਖਾ ਲੈਂਦੇ।
ਵੇਖੋ, ਆ
ਇੱਧਰ ਵੇਖੋ,
ਆ ਵੇ ਜਿੱਧਰ ਮਰਜੀ ਆ ਤੇ
ਆ
ਆਹ ਵੇਖੋ, ਠੰਡੀ ਵੇਖੋ,
ਭਰੀ ਆ ਤੇ ਐਡੀ
ਜਿਆਦੀ ਅਸਲ ਤੇ ਜਿਆਦੀ ਚੰਗੀ ਆ। ਵੇਖੋ ਪੂਛ ਚੁੱਕ ਲਈ ਝੋਟੀ ਨੇ, ਇਹ ਪੂਛ ਚੁੱਕ ਲਈ ਝੋਟੀ ਨੇ।
ਉਹ ਚੁੱਕੀ ਫਿਰਦੀ। ਇੱਧਰ ਵੇਖੋ, ਆਹ ਵੇਖੋ, ਤੇ ਇਹੋ ਜਿਹੀਆਂ ਕੁਆਲਿਟੀ ਵਾਲੀਆਂ ਨਹੀਂ ਝੋਟੀਆਂ ਲੱਭਣੀਆਂ।
ਵੇਖੋ
ਵੇਖੋ ਇੱਧਰ ਵੇਖੋ,
ਹਾਲੇ
ਥਾਪੀ ਮਾਰਿਆ, ਵੇਖੋ ਸਾਰਾ ਸਰੀਰ ਹਿਲਦਾ ਵਾ।
ਹਾਂ
ਹਾਲੇ ਇੱਕ ਟੀਕਾ ਉਹਨਾਂ ਨੇ ਬੰਦਿਆਂ ਨੇ ਸਤਾਈ ਤਰੀਕ
ਹਾਂ, ਸਾਰਾ ਸਰੀਰ ਹਿਲਦਾ।
ਆਹ ਵੇਖੋ,
ਤੇ ਲਾਇਆ, ਇੱਕ ਅਠਾਈ ਤੇ। ਅਠਾਈ ਤਰੀਕ ਤੇ ਦਸ ਮਹੀਨੇ ਪੂਰੇ ਹੋਣੇ ਆ।
ਅਠਾਈ ਦੇ। ਅੱਛਾ
ਅੱਜ ਤਰੀਕ ਆ ਤੇਈ, ਪੰਜ ਦਿਨ ਹਾਲੇ ਦੇ ਸੂਣ ਚ ਰਹਿੰਦੇ, ਉੱਤੇ ਦੋ ਦਿਨ ਲੈ ਜੇ, ਚਾਰ ਲੈ ਜੇ, ਤੇ ਛੇ ਦੰਦ ਵਾ।
ਠੀਕ ਠੀਕ। ਛੇ ਦੰਦ।
ਜੱਗੀ ਖੋਲ ਕੇ ਤੋੜ ਕੇ ਫੜ, ਇੱਧਰ ਵੇਖੋ,
ਮੈਂ ਕਿਹਾ ਵੀ ਬਹੁਤ ਵੱਡੀ ਆ।
ਵੱਡੀ ਆ,
ਇੱਧਰ ਵੇਖੋ।
ਮੇਰੇ ਮੋਢੇ ਤੱਕ ਆਉਂਦੀ ਆ,
ਵੇਖੋ ਮੇਰੇ ਨਾਲ
ਹਾਂਜੀ ਹਾਂਜੀ ਹਾਂਜੀ।
ਪੂਰੀ ਫੁੱਲ ਹੈ।
ਛੋਟਾ ਹਾਥੀ ਗਿਣ ਲੈ ਇਹਨੂੰ ਕੋਈ। ਤੇ ਇੱਕ ਗੱਲ ਹੋਰ ਜੇ, ਬਲੈਰੋ ਗੱਡੀ ਜੇ ਇਹਨੇ ਕਿਸੇ ਨੇ ਖਰੀਦਣੀ ਆ, ਬਲੈਰੋ ਗੱਡੀ 'ਚ ਆਵੇ।
ਹਾਂ ਸਹੀ ਗੱਲ ਹੈ।
ਇੱਕੋ ਹੋਣੀ ਆ ਬਲੈਰੋ ਚ।
ਪਹਿਲਾ ਨੰਬਰ ਇਹ ਵੀ ਅਸੀਂ ਨਾ ਕਦੀ ਮਹਿੰ ਦੇ ਉੱਤੇ ਫੁਲਕਾਰੀ ਪਾਈ ਆ ਤੇ ਨਾ ਸਾਡਾ ਮਨ ਹੀ ਕਰਦਾ ਇਹ ਜਿਆਦੀ ਅਸਲ ਤੇ ਜਿਆਦੀ ਚੰਗੀ ਚੀਜ਼
ਪਰ ਅੱਜ
ਮੈਂ ਕਿਹਾ ਵੀ
ਕੁਆਲਿਟੀ ਵਾਲੀ, ਤੇ ਇਸ ਕਰਕੇ ਫੁਲਕਾਰੀ ਪਾਈ ਆ।
ਅੱਜ ਮੈਂ ਆਪ ਬੋਲਦੀ ਫੁਲਕਾਰੀ ਮੇਰੇ ਤੇ ਪਾਓ
ਆਪ ਮੈਂ ਆਂਦੀ ਵੀ ਮੈਂ ਫੁਲਕਾਰੀ ਵਾਲੀ ਪਾਓ,
ਪਾਓ,
ਹਾਂਜੀ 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 ਸਹੀ
ਇਸ ਕਰਕੇ ਜੱਗੀ ਨੇ ਪਾਈ।
ਇਹ ਕਰਕੇ ਫੁਲਕਾਰੀ ਪਵਾਈ ਆ,
ਗੱਲ ਸਹੀ ਗੱਲ ਸਹੀ ਗੱਲ ਬਾਠ ਸਾਹਿਬ।
ਐਵੇਂ ਅਸੀਂ
ਮਈ ਨੇ ਪਵਾਈ।
ਆਹ ਵੇਖੋ,
ਮਰ ਕੇ ਕਾਲੀ ਮੋੜ ਮੈਂ ਤੇ ਨਹੀਂ ਕਦੀ ਫੁਲਕਾਰੀ ਪਾਈ।
ਅੱਜ ਮਈ ਨੇ ਪਵਾਈ ਫੁਲਕਾਰੀ।
ਤੈਨੂੰ ਕਿੱਧਰ ਲੈ ਵੇਖੋ ਸਿੰਘ ਸਿੰਘ ਕੁਆਲਿਟੀ
ਇੱਧਰ ਐਂ ਐਂ ਕੱਢਦਾ ਐਂ ਕੱਢਦਾ। ਇੱਧਰ ਵੇਖੋ, ਆਹ ਵੇਖੋ, ਸਿੰਗ ਨਿੱਕਾ ਗੋਲ ਸਿੰਗ ਤੇ ਵੇਖੋ,
ਥਣ ਮੈਂ ਦਾ ਇੱਧਰ ਆ ਵੇਖੋ,
ਮੈਂ ਕਿਹਾ ਪਲ ਜੋੜ ਵੇਖੋ, ਇੱਧਰ ਨੂੰ ਐਂ ਕੱਢੋ। ਆਹ ਵੇਖੋ, ਆਹ ਵੇਖੋ,
ਚੱਲ ਜੱਗੀ ਹੱਥ ਲਗਾ
ਵੇਖੋ ਪਾਲ ਜੋੜ।
ਜੱਤ ਵਾਲੀ ਆ। ਇੱਥੇ ਬੰਦ ਜੱਗੀ ਦੋ ਮਿੰਟ ਬੰਦ।
ਆ ਇੱਧਰ ਵੇਖੋ, ਵੇਖੋ ਕੁਆਲਿਟੀ।
ਇਹ ਫੁਲਕਾਰੀ ਵੀ ਲਾ ਦਈਏ ਦੋ ਮਿੰਟ। ਵਾਹ ਮਾਰ, ਇੱਧਰ ਵੇਖੋ, ਅਸਲ ਚੀਜ਼ ਵਾ,
ਵਾਹ, ਆ ਵੇਖੋ, ਆ ਵੇਖੋ ਝੋਟੀ ਨੂੰ।
ਇਹ ਨਾ ਆਖੇ ਵੀ
ਅਸਲ ਅਸਲ ਜਾਮਨ ਵਰਗੀ ਆ, ਜਾਮਨ ਵਰਗੀ।
ਆ ਇੱਧਰ ਵੇਖੋ,
ਮਤਲਬ ਕਿ ਗੱਲ ਇਦਾਂ ਵਾ ਵੀ ਚੀਜ਼ ਵਾ, ਅਸਲ ਚੀਜ਼ ਵਾ, ਵੀ ਅਸਲ
ਇਹੋ ਜੀ।
ਮੈਂ ਕਿਹਾ ਥੱਲਿਆਂ ਵੇਖੋ, ਇੱਧਰ ਵੇਖੋ ਜਗਾੜ।
ਚੀਜ਼ ਵਾ, ਅਸਲ ਅਸਲ ਅਸਲ।
ਹਾਲੇ ਟਾਈਮ ਅਠਾਈ ਦੇ ਦਿਨ ਪੂਰੇ ਆ,
ਹਾਂਜੀ,
ਜੁਗਰ ਜੁਗਰਾਜ ਮਾਲੀ ਦੀ ਆ ਧੀ ਦੱਸ ਦੇ ਗਾੜੀ,
ਅਠਾਈ ਤੇ। ਅੱਛਾ ਅੱਛਾ ਜੀ।
ਬੇਲ ਬਾਕੀ ਬੇਲ ਹੀ ਵੇਖੋ ਕਿੰਨੀ ਲੰਮੀ ਬੇਲ
ਆਪਾਂ ਨੂੰ ਨਹੀਂ ਪਤਾ ਕੋਈ ਕਿਹਦੀ ਆ ਕਿਹਦੀ ਨਹੀਂ ਆ।
ਹਾਂਜੀ ਹਾਂਜੀ,
ਵਿਖਾਓ ਇੱਕ ਵਾਰੀ ਐ ਪੂਰੀ।
ਤੇ
ਵੇਖੋ।
ਆਂਦੇ ਹੀ ਉਹ ਤੇ ਆਂਦੇ ਸੀ ਵੀ ਪੱਚੀ ਲੀਟਰ ਦੁੱਧ ਅਸੀਂ ਆਪ ਚੋ ਕੇ ਦੇਵਾਂਗੇ।
ਠੀਕ ਹੈ ਜੀ।
ਇੱਕ ਉਹਨੇ ਬਾਈ ਨੇ ਵਿਚਾਰੇ ਨੇ ਆਪਾਂ ਨੂੰ ਨਿਸ਼ਾਨੀ ਘਲਾਈ ਆ ਸਿਰਫ ਇਹ।
ਹਾਂਜੀ ਹਾਂਜੀ ਹਾਂਜੀ
ਆਂਦਾ ਵੀ ਬਾਈ ਜਿਹਨੂੰ ਦਿਓਗੇ ਕੋਈ ਯਾਦ ਕਰੂਗਾ, ਚੰਗਾ ਕੋਈ ਬਰੀਡਰ ਬੰਦਾ ਹੀ ਮੈਂ ਇਹਨੂੰ ਹੱਥ ਪਾਵੇ, ਵੀ ਬਰੀਡਰ ਬੰਦਾ ਹੀ ਹੱਥ ਪਾਵੇ।
ਹਾਂਜੀ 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 ਹਾਂਜੀ।
ਅੱਜ ਤੇ ਵੇਖੋ ਹਾਲੇ ਵਿਰਨਾ ਵਰਨਾ ਹੋਰ ਚੱਡੇ ਦੀਆਂ ਬਣਾ ਦੂਗੀ ਜਦੋਂ ਮੈਂ ਬਣੂਗੀ।
ਇੱਧਰ ਵੇਖੋ, ਆ ਵੇਖੋ।
ਥਣਾਂ ਦੀਆਂ ਥਣ ਵੇਖੋ ਨੋਕ ਵਾਲਾ, ਇਹ ਥਣ ਵੇਖੋ ਨੋਕ ਵਾਲਾ, ਜੱਗੀ ਖੋਲ ਹੁਣ ਪੁੱਤ ਫੇਰ।
ਹਾਂਜੀ ਹਾਂਜੀ, ਇੱਧਰ ਲੈ ਆਓ।
ਇਹ ਥਣ ਨੋਕ ਵਾਲਾ ਤਿੱਖਾ ਤੇ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਮੈਂ ਦੀ।
ਇਹ Batth dairy farm.
ਮੈਂ ਹਾਥੀ ਦਾ ਬੱਚਾ ਆ ਕੇ ਵੇਖੋ,
ਹਾਂਜੀ ਹਾਂਜੀ,
ਮੈਂ ਕਿਹਾ ਜੀ ਕੋਈ ਗੱਲ ਥੋੜਾ ਕਰਨ ਵਾਲੀ
ਇਹ ਵੇਖੋ।
ਦੇਖੋ ਐ ਜੱਤ ਵਾਲੀ ਆ।
ਅੱਜ ਜੱਗੀ ਨੇ ਪੂਰੀਆਂ ਝਾਂਜਰਾਂ ਝੁੰਝਰਾਂ ਕੇ ਮੋੜ ਲੈ ਮੋੜ ਲੈ ਮੋੜ ਲੈ ਮੋੜ ਲੈ ਮੈਨੂੰ
ਲੈ ਜਾਓ ਪਰ, ਲੈ ਜਾਓ, ਲੈ ਜਾਓ।
ਅੱਜ ਵੇਖੋ,
ਇੱਧਰ ਵੇਖੋ, ਆ ਵੇਖੋ।
ਦੋਰੇ ਦੋਰੇ ਫੇਰਾ। ਇਹ ਜੱਗੀ ਨੇ ਅੱਜ ਝਾਂਜਰਾਂ ਝੁੰਝਰਾਂ ਝਾਂਜਰਾਂ ਝੁੰਝਰਾਂ ਪਾਈਆਂ ਵਾ, ਜੱਗੀ ਆਂਦਾ ਪੂਰਾ ਮਨ ਖੁਸ਼ ਕਰਨਾ ਮੈਂ।
ਹਾਂਜੀ ਹਾਂਜੀ ਹਾਂਜੀ।
ਅੱਜ ਅਸਲ 'ਚ ਨਾ
ਤੇ ਮੈਂ ਚੱਲ ਜੱਗੀ ਕਰ ਲਾ।
ਮੈਂ ਕਿਹਾ ਵੀ ਗਾਂਹ ਪਿਛਾਂਹ ਫਿਰ ਵੀ ਤਣੀ ਓਦਾਂ।
ਹਾਲੇ ਦਿਨ ਰਹਿੰਦੇ ਮੈਂ ਤੇ ਦਸ ਪੰਜ ਦਿਨ ਤੇ ਉਤਰਾਂ ਦੇ ਪੰਜ ਦਸ ਦਿਨ ਹੀ ਮੈਂ ਨੇ ਜਿੱਡੀ ਪਲੀ ਆ, ਜਿੱਡੀ ਵੱਡੀ ਮੈਂ ਦਸ ਦਿਨ ਉੱਪਰ ਲੈ ਜੂਗੀ।
ਹਾਂਜੀ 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 ਹਾਂਜੀ।
ਔਰ ਇੱਕ ਮਿੰਟ, ਤੇ ਝੋਟੀ ਜੱਤ ਵਾਲੀ ਚੰਗੀ ਵਧੀਆ, ਇੱਧਰ ਵੇਖੋ ਵੀ ਜੱਤ ਵਾਲੀ ਆ ਝੋਟੀ।
ਮੈਂ ਤੇ ਕੈਮਰਾ ਰੱਖੋ ਜੀ ਕਰਦਾ। ਹਾਂਜੀ ਹਾਂਜੀ ਹਾਂਜੀ।
ਕਹਿਣ ਵਾਲੇ ਦੀ ਵੀ ਗੱਲ, ਇੱਕ ਤੇ ਚੀਜ਼ ਚੰਗੀ ਹੋਵੇ ਤਾਂ ਉਹਦੀ ਸਲਾਹਤ ਹੁੰਦੀ ਆ, ਚੰਗੀ ਚੀਜ਼ ਦੀ ਸਲਾਹਤ ਵਾ।
ਇੱਧਰ ਵੇਖੋ। ਹਾਂਜੀ ਹਾਂਜੀ, ਗਾਂਹ ਕਰਦਾ।
ਜਿੰਨੇ ਅੱਸੀ ਦੀ ਵੀ ਲੈਣੀ ਨਾ, ਨੱਬੇ ਦੀ ਵੀ ਲੈਣਾ, ਉਹਨੇ ਵੀ ਆਣ ਕੇ ਇੱਥੇ ਖਲੋਣਾ ਹੀ ਖਲੋਣਾ, ਉਹਨੇ ਵੀ ਇੱਥੇ ਆਣ ਕੇ ਖਲੋਣਾ ਹੀ ਖਲੋਣਾ, ਜਿੰਨੀ ਮੈਂ ਚੰਗੀ
ਹਾਂ ਹਾਂ ਹਾਂ, ਸਹੀ ਗੱਲ, ਸਹੀ ਗੱਲ ਹੈ।
ਝੋ ਝੋਟੀ ਬਾਰ ਸਾਹਿਬ ਮੁੱਲ ਕਰੀਏ ਕਿ ਜਾਂ ਕੋਈ ਉਤਰਾ ਵੀਰ ਮੇਰਾ ਵੀਡੀਓ ਵੇਖ ਕੇ ਕਰੇ ਮੁੱਲ, ਲਾ ਦੇ ਮੁੱਲ ਆਪਾਂ ਨੂੰ।
ਆ।
ਝੋਟੀ ਦੇ ਆ ਤਿੰਨ ਲੱਖ ਰੁਪਈਏ ਦੀ, ਵੀ ਝੋਟੀ ਤਿੰਨ
ਨਹੀਂ ਹੈਗੀ ਹੈ ਜੀ, ਹੈਗੀ ਹੈਗੀ।
ਪਰ Batth dairy farm ਤੇ ਜਾਇਜ਼ ਮੁੱਲ ਪਾਵਾਂਗੇ
ਲੱਖ ਰੁਪਈਏ ਦੀ ਆ। ਅੱਜ ਜੈਸ ਜਾਂ ਨੋ ਵਾਲੀ ਗੱਲ ਵਾ, ਸਵਾ ਦੋ ਲੱਖ ਦੀ ਝੋਟੀ ਦੇਵਾਂਗੇ।
ਹਾਂਜੀ,
ਸਵਾ
ਸਵਾ ਦੋ ਦੇ
ਹਾਂ,
ਦੋ ਲੱਖ।
ਗੱਬਣ।
ਜੇ ਰਹਿ ਗਈ ਝੋਟੀ ਕਿਸੇ ਨੇ ਗੱਭਣ ਨਾ ਖੜੀ, ਦੋ ਦਸ ਦੀ ਦੇਵਾਂਗੇ ਬਸ।
ਠੀਕ ਹੈ ਜੀ,
ਜੇ ਝੋਟੀ ਰਹਿ ਪਈ ਸੂਈ ਆਪਣੇ ਕੋਲ ਦੁੱਧ ਵੀਹ ਕਿੱਲੋ ਚਵਾ ਕੇ, ਕਈ ਬੰਦੇ ਅੱਗੇ ਵੀ ਪਿਛਲੀ ਮੈਂ ਤੇ ਵੀਡੀਓ ਪਾਈ ਜਾਂਦੇ ਬਾਈ ਜੀ ਵੀਹ ਕਿੱਲੋ, ਹਾਂ ਵੀਹ ਕਿੱਲੋ ਦੁੱਧ ਚੋ ਕੇ ਦੇ ਦਾਂਗੇ, ਸਾਈ ਪੰਜ ਹਜ਼ਾਰ ਨਹੀਂ ਜੇ ਲੈਣੀ ਨਾ ਲੈਣੀ, ਜੇ ਦਸ ਹਜ਼ਾਰ ਨਾ ਲੈਣੀ, ਜੇ ਵੀਹ ਹਜ਼ਾਰ ਤੀਹ ਹਜ਼ਾਰ ਕੋਈ ਸਾਈ ਪਾ ਦੇ, ਵੀਹ ਕਿੱਲੋ ਦੁੱਧ ਚਵਾ ਕੇ ਦੇਵਾਂਗੇ ਤੇ ਦੇਵਾਂਗੇ ਢਾਈ ਲੱਖ ਦੀ।
ਠੀਕ ਹੈ।
ਹਾਂ, ਦੇਵਾਂਗੇ ਢਾਈ ਲੱਖ ਦੀ।
ਹਾਂ, ਸੇਵਾ ਵੀ ਕਰਨੀ ਆ, ਇਹ ਤੇ ਗੱਲ ਹੈਗੀ।
ਜੇ ਵੀਹ ਕਿੱਲੋ ਤੋਂ ਘੱਟ ਕੱਢੂਗੀ, ਅਠਾਰਾਂ ਕਿੱਲੋ ਕੱਢੂਗੀ ਤੇ ਜਿਹੜਾ ਵਾ ਮਤਲਬ ਕਿ ਗੱਲ ਇਦਾਂ ਵਾ ਵੀ ਵੀਹ ਹਜ਼ਾਰ ਰੁਪਈਆ ਹੀ ਛੋੜ ਕਰਾਂਗੇ। ਜੇ ਇਦਾਂ ਕਿਸੇ ਨੇ ਖੜਨੀ ਤੇ ਦੋ ਦਸ ਦੀ।
ਠੀਕ ਹੈ। ਦੋ ਦਸ ਦੀ। ਹੌਲੀ ਹੌਲੀ ਹੌਲੀ, ਵੇਖ ਵੇਖ,
ਵੇਖੋ ਇੱਕ ਵਾਰੀ ਚੈੱਕ ਕਰੋ,
ਜੇ ਵੀਹ ਕਿੱਲੋ ਉੱਨੀ ਵੀਹ ਕਿੱਲੋ ਚਵਾ ਕੇ ਲੈਣਾ ਵਾ ਤੇ ਫੇਰ ਦੇਵਾਂਗੇ ਗੱਲ ਤਾਂ ਢਾਈ ਲੱਖ ਦੀ।
ਹੌਲੀ ਹੌਲੀ ਤਿਲਕਦੀ ਹੈ। ਕਮਾਲ।
ਵੱਡੀ ਆ ਫੁੱਲ।
ਇੱਧਰ ਦੇਖੋ, ਆ ਵੇਖੋ।
ਤੇ ਫਿਰ ਦੇਵਾਂਗੇ ਮੈਂ ਢਾਈ ਲੱਖ ਰੁਪਈਏ ਦੀ, ਮੈਂ ਤੇ ਤਿੰਨ ਲੱਖ ਦੀ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਮਰਜ਼ੀ ਕੋਈ ਬਰੀਡਰ ਬੰਦਾ ਆ ਜੇ ਲੈ ਜੇ। ਇਹ ਅਸਲ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਬਾਬਾ ਜੀ ਆ ਗਰਵਾਲੀ ਵਾਲੇ, ਉਹ ਇਹੋ ਜਿਹੀਆਂ ਮਹੀਆਂ ਉਹ ਲੈਂਦੇ ਆ।
ਆ ਵੇਖੋ। ਹਾਂਜੀ ਹਾਂਜੀ ਹਾਂਜੀ। ਆ ਵੇਖੋ ਹੁਣ ਥੱਲੇ ਦੀ ਸਫਾਈ ਵੇਖੋ।
ਜੇ ਕਿਤੇ ਸਾਡੀ ਵੀਡੀਓ ਉਹਨਾਂ ਕੋਲ ਪਹੁੰਚ ਗਈ ਤੇ ਉਹ ਆਉਣ, ਉਹਨਾਂ ਦਾ ਮਾਣ ਤਾਣ ਰੱਬ ਜਿੰਨਾ ਆਪਾਂ ਕਰਾਂਗੇ। ਤੇ ਜੀਨ ਤੋਂ ਅੱਗੇ ਹਾਂਸੀ ਤੋਂ ਆਂਦੀ ਆ, ਨਰਵਾਣਾ ਗਾਉਂ ਆ, ਉੱਥੋਂ ਆਈ ਆ।
ਹਾਂਜੀ ਹਾਂਜੀ।
ਇਹ ਦੋ ਝੋਟੀਆਂ ਆਈਆਂ, ਇੱਕ ਥੋੜੀ ਹਲਕੀ ਨਾਲ ਆਈ ਆ, ਉਹ ਸੂਪੀ ਸੀ ਝੋਟੀ ਆਉਂਦਿਆਂ ਹੀ, ਉਹਦੀ ਨਾਲ ਚੱਲ ਵੀਡੀਓ ਪਾਉਣ ਜੱਗੀ ਖੜ ਖੋਲ ਕੇ ਇੱਥੇ ਲੈ ਜਾ ਪੁੱਤ ਜਿਆਦੀ ਅਸਲ ਤੇ ਜਿਆਦੀ ਦੋ ਲੱਖ ਤੇ ਦਸ ਹਜ਼ਾਰ ਰੁਪਏ ਦੀ।
ਨਿਰਮਾਣ ਆ ਵੇਖੋ। ਲੈ ਆਓ, ਲੈ। ਹੌਲੀ ਧਿਆਨ ਨਾਲ ਘੁਮਾਇਓ, ਹੌਲੀ ਹੌਲੀ।
ਉਦਾਂ ਕਦੀ ਅਸੀਂ ਫੁਲਕਾਰੀ ਨਹੀਂ ਪਾਈ ਬਾੜ ਸਾਹਿਬ ਜੀ, ਪਰ ਅੱਜ ਆ
ਦੋ ਲੱਖ ਤੇ ਦਸ ਹਜ਼ਾਰ ਦੀ ਦੇਣੀ ਆ।
ਕੋਈ ਮੇਰਾ ਵੀਰ ਇਹ ਨਾ ਕੋਈ ਕਰੇ ਵੀ ਮੈਨੂੰ ਮਿਲਦੀ ਡੇਢ ਦੀ ਇਹੋ ਜਿਹੀ ਮਿਲਦੀ, ਕੋਈ ਆਖੇ ਇੱਕ ਚਾਲੀ ਦੀ ਮਿਲਦੀ, ਜਿਹਨੂੰ ਵੀਰ ਨੂੰ ਮਿਲਦੀ ਹੋਊ, ਭੈਣ ਭਰਾ ਨੂੰ ਮਿਲਦੀ ਹੋਊਗੀ, ਉਹ ਉਹ ਲੱਲੇ ਡੇਢ ਵਾਲੀ ਜਾਂ ਇੱਕ ਸੱਠ ਵਾਲੀ ਜਾਂ ਇੱਕ ਚਾਲੀ ਵਾਲੀ।
ਮੈਂ ਨਹੀਂ ਪਾਈ।
ਚਲੋ ਆਪਾਂ ਨੂੰ ਫੋਨ ਨਾ ਲਾਵੇ, ਕਿਉਂਕਿ ਆਪਾਂ ਰੁਪਈਏ ਲਾਏ ਆ ਮੈਂ ਇਹਦੇ ਉੱਤੇ, ਤੇ ਆਪਾਂ ਰੁਪਈਏ ਲਾਏ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਜੇ ਇਹਨੂੰ ਕਿਸੇ ਨੂੰ ਚਲੋ ਭੈਣ ਭਰਾ ਨੂੰ, ਕਿਸੇ ਨੂੰ ਵੀਰ ਭਰਾ ਨੂੰ, ਭੈਣ ਨੂੰ ਮਿਲਦੀ ਹੋਊਗੀ ਨਾ ਡੇਢ ਦੀ ਜਾਂ ਇੱਕ ਚਾਲੀ ਦੀ, ਇੱਕ ਸੱਠ ਦੀ, ਇੱਕ ਸੱਤਰ ਦੀ, ਉਹ ਆਪਾਂ ਨੂੰ ਨਾ ਫੋਨ ਲਾਵੇ, ਜਿੱਥੋਂ ਮਿਲਦੀ ਉਹ ਲੈ ਲੇ, ਕੋਈ ਗੁੱਸਾ ਨਹੀਂ ਇਹ ਗੱਲ ਦੀ,
ਠੀਕ ਹੈ। ਹਾਂ ਹਾਂ ਹਾਂ, ਨਹੀਂ ਨਹੀਂ।
ਬਾਕੀ ਜਿਹਨੇ
ਇਤਰਾਜ਼ਗੀ ਦੀ ਕੋਈ ਗੱਲ।
ਤੇ ਇਹ ਝੋਟੀ?
ਇਹ ਝੋਟੀ ਚਾਰ ਦੰਦ ਵਾ, ਪਰਸੋਂ ਸੂਈ ਆ, ਪਾਉਣੀ ਨਹੀਂ, ਉਹ ਇਕੱਲੀ ਦੀ ਵੀਡੀਓ ਪਾਉਣੀ ਸੀ।
ਹਾਂ ਹਾਂ ਹਾਂ।
ਇਹਦੇ ਕੋਲ ਅੱਠ ਕਿਲੋ ਬੋਲਾ ਵਾ, ਜਿਆਦੀ ਚੰਗੀ ਕੱਟੀ।
ਅੱਠ ਕਿਲੋ ਬੋਲਾ, ਪਹਿਲਾ ਸੂਆ, ਚਾਰ ਦੰਦ ਤੇ ਮਗਰ
ਹਾਂ, ਪਹਿਲਾ ਸੂਆ, ਚਾਰ ਦੰਦ, ਕੱਟੀ ਦੁੱਧ, ਕੱਟੀ ਦੁੱਧ ਬਾਰਾਂ ਕਿਲੋ, ਕੱਟੀ ਮਗਰ, ਮਗਰ ਵੀ ਕੱਟੀ
ਕੱਟੇ ਹੀ ਮਗਰ ਜਿਆਦੇ ਆਉਂਦੇ ਆ ਕੀ ਕੱਟੇ। ਇਹਨੂੰ ਜਾਂਦਾ,
ਆ
ਐ ਲੱਗ ਗਿਆ ਜੀ।
ਇਹਨੂੰ ਜਾਂਦਾ, ਇਹਨੂੰ ਜਾਂਦਾ।
ਜਿਆਦੀ ਚੰਗੀ ਹੈ ਵੀ ਪਸੰਦ ਦੀ ਪਸੰਦ ਦੀ ਸਵੇਰੇ ਚੋਈ ਲੇਟ ਲਾਟ ਐਨ ਬੋਲੇ ਤੋਂ ਸਾਰੀ ਸਾਫ਼ ਕਰਤੀ ਆ, ਬੋਲੇ ਤੋਂ ਸਾਫ਼ ਕਰਤੀ ਆ।
ਆ, ਹਾਂਜੀ ਹਾਂਜੀ। ਤੇ ਕੱਟੇ ਜ਼ਿਆਦੇ ਐ ਕੀ ਆਉਂਦੇ, ਪਰ ਇਹਦੇ ਮਗਰ ਕੱਟੀ ਜੇ।
ਇਹਦੇ ਮਗਰ ਕੱਟੀ ਆਈ,
ਹਾਂਜੀ ਹਾਂਜੀ।
ਆਪ ਵੀ ਕੱਟੀ ਤੇ ਮਗਰ ਵੀ ਕੱਟੀ।
ਮਗਰ ਵੀ ਕੱਟੀ।
ਤੇ ਪਹਿਲਾ ਸੂਆ, ਚੰਗੀ ਪਿੱਠ ਪੁੜੇ ਤੋਂ ਬਹੁਤ ਚੰਗੀ।
ਠੰਡੀ।
ਇੱਧਰ ਵੇਖੋ, ਪੁੱਠੇ ਹੋ ਕੇ
ਆ ਵੇਖੋ, ਆ
ਠੰਡੀ
ਬਹੁਤ ਭਾਂ ਸਿੱਧੇ ਹੋ
ਵੇਖੋ,
ਠੰਡੀ ਬੜੀ ਆ,
ਕੇ ਵੇਖੋ, ਇੱਧਰ ਵੇਖੋ।
ਜਿੱਧਰ ਮਰਜੀ ਬਹਿ ਜਾਓ
ਬੜੀ ਠੰਡੀ ਧੀਰੀ ਆ।
ਹਾਂ
ਨਾ, ਉਲਟ ਪਾਸੇ ਬੈਠਾ ਮੈਂ,
ਆਹ ਵੇਖੋ ਧਾਰ ਮੈਂ ਵੀ ਉਲਟ ਪਾਸੇ
ਹਾਂ।
ਉਲਟ ਪਾਸੇ ਬੈਠਾ ਵਾਂ ਤੇ ਠੰਡੀ ਸੀ
ਬੈਠ, ਜਿਆਦੀ ਅਸਲ ਤੇ ਜਿਆਦੀ ਚੰਗੀ ਹੈ।
ਪਹਿਲਾ ਸੂਆ, ਨਹੀਂ ਤੇ ਆਪਣੀ ਇੱਧਰ ਦੀਆਂ ਹੋਣ ਤੇ ਉਹ ਤੇ ਲੱਤਾਂ ਮਾਰਨ,
ਅਸਲੇ ਆ ਤੇ
ਇਹ ਇਹਦੀ ਜੀਨ ਤੋਂ ਅੱਗੇ ਵੀ ਹਾਂਸੀ ਦੀ ਆ, ਨਾਲ ਹੀ ਆਈ ਉਹ ਝੋਟੀ ਦੇ।
ਮਹੀਨਾ ਇੱਕ ਲੱਤਾਂ ਮਾਰਦੀਆਂ, ਉੱਧਰ ਦੀਆਂ ਹੀ ਭਾਊ ਸੈੱਟ ਆਉਂਦੀਆਂ ਜੀ। ਹਾਂਜੀ ਹਾਂਜੀ।
ਮਤਲਬ ਕਿ ਗੱਲ ਪਤਾ ਕੀ ਆ, ਸਿੰਘ ਵੀ ਬੜਾ ਕੁਆਲਿਟੀ ਵਾਲਾ ਆ, ਬੋਲੇ ਸਾਫ ਆ ਖਾਲੀ, ਕੋਈ ਮੈਂ ਇਹਨੂੰ ਡੱਕ ਡੁੱਕ ਨਹੀਂ ਜੇ ਲਾਈ, ਕੋਈ ਟਾਈਮ ਨਹੀਂਗਾ ਮੈਂ ਇਹਨੂੰ ਲਾਇਆ।
ਵੇਖੋ ਪਿੱਠ ਪੂਰਾ ਚੈੱਕ ਕਰੋ ਤੁਸੀਂ ਝੋਟੀ ਦਾ, ਇੱਧਰ ਵੇਖੋ। ਆਹ ਵੇਖੋ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਝੋਟੀ ਤੇ ਤੇ ਵੈਸੇ ਇੱਥੇ ਵੀ ਉਹ ਵੇਖ ਲਓ ਖੁਰਲੀ ਚ ਕਿੱਡਾ ਸਰੀਰ, ਮੂੰਹ ਨਹੀਂ ਕੱਢਣ ਦੀ ਵੱਡੀ ਮੈਂ ਜੱਗੀ ਥੋੜੀ ਲਾਗੇ ਕਰ ਆਏ ਮੈਂ।
ਹਾਂਜੀ ਹਾਂਜੀ ਹਾਂਜੀ। ਆ
ਇਹ ਇਹ ਜਿਹੜੀ ਨਿੱਕੀ ਝੋਟੀ ਆ, ਇਹਦਾ ਇੱਕ ਪੰਦਰਾਂ, ਇੱਕ ਦਸ ਉਹ ਮੁੱਲ ਕੋਈ ਨਹੀਂ, ਇੱਕ ਪੰਜ ਦੀ ਦੋ ਹਜ਼ਾਰ ਛੋੜ, ਇੱਕ ਤਿੰਨ ਦੀ।
ਇੱਧਰ ਕਰੋ।
ਆਹ ਵੇਖੋ, ਆਹ ਬੱਚਾ, ਆਹ ਬੱਚਾ ਲੱਗਣ ਡਈ ਲਾਗੇ,
ਇੱਕ ਲੱਖ ਤੇ ਤਿੰਨ ਹਜ਼ਾਰ ਦੀ ਆ ਝੋਟੀ ਦੇਣੀ ਆ।
ਆ ਵੇ ਢਿੱਡ 'ਚ ਪਾਈ
ਤੇ ਆਹ ਵੇਖੋ, ਆ ਪਿੱਛੇ ਤਾਂ ਨਿੱਕੀ ਲੱਗਦੀ, ਇੱਧਰ ਵੇਖੋ।
ਆਹ ਬੱਚਾ ਲੱਗਦੀ ਆ।
ਜਾਂਦੀ ਆ ਉਹਨੂੰ ਤੇ ਇਹਨੂੰ ਢਿੱਡ 'ਚ ਹੀ ਪਾਈ ਜਾਂਦੀ।
ਹਾਂ,
ਐਵੇਂ ਨਹੀਂ ਤੇ ਐਵੇਂ ਨਹੀਂ ਵੀ ਚੀਜ਼ ਦਾ ਸਵਾ ਦੋ ਲੱਖ ਜਾਂ ਇੱਕ ਦੋ ਦਸ ਮੁੱਲ ਕਰਤਾ
ਸਹੀ ਗੱਲ, ਸਹੀ ਗੱਲ। ਹਾਂਜੀ ਹਾਂਜੀ।
ਆ ਵੇਖ ਲਓ।
ਚੀਜ਼ ਦਾ ਤੇ ਕੁਆਲਿਟੀ ਦਾ। ਇਹ ਕੋਈ ਬਰੀਡ ਵਾਸਤੇ ਬੰਦਾ ਕੋਈ ਖੜੇ ਗਾੜੀ, ਬਲਕਿ ਦੁੱਧ ਵਾਸਤੇ ਵੀ ਤੇ ਬੱਚਿਆਂ ਵਾਸਤੇ ਵੀ ਗਾੜੀ। ਇਹ ਨਵੀਂ ਨਰੋਈ ਕਿਸੇ ਦੇ ਘਰ ਸੂਵੇ, ਕੱਟੀ ਦੁੱਧ ਕਰੂਗੀ ਅਰਕਾ ਚੌਵੀ ਤੋਂ ਪੱਚੀ ਲੀਟਰ ਨਵੀਂ ਨਰੋਈ ਸੂਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਮੇਰੇ ਹੱਥ ਵਸ ਨਹੀਂ ਗਾ ਨਵੀਂ ਨਰੋਈ ਸੂਣਾ, ਉਹ ਮਹਾਰਾਜ ਦੇ ਹੱਥ ਵਸ ਵਾ।
ਹਾਂਜੀ ਹਾਂਜੀ ਹਾਂਜੀ।
ਨਵੀਂ ਨਰੋਈ ਮੈਂ ਸੂਵੇ, ਜੇਰ ਸੁੱਟੇ, ਜਿੰਨਾ ਆਪਾਂ ਦੁੱਧ ਦੱਸਿਆ ਉਨਾ ਮੈਂ ਕੱਢੂਗੀ। ਤੇ ਚਲੋ ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਵੇਖ ਕੇ ਵੀਡੀਓ ਇੱਕ ਵਾਰੀ ਭੈਣ ਭਰਾ ਕੋਈ ਮੁੱਲ ਲਾਵੇ ਤੇ ਲਾਇਕ ਸ਼ੇਅਰ ਕਮੈਂਟ ਗੱਲ ਦਾ ਵੱਧ ਤੋਂ ਵੱਧ ਕਰਿਓ, ਦੱਸਿਓ ਭੈਣ ਭਰਾ ਕਮੈਂਟ ਕਰਕੇ ਵੀ ਚੰਗੀ ਚੀਜ਼ ਵਾ ਕਿ ਮਾੜੀ ਆ।
ਹਾਂਜੀ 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 ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਸ ਇੰਨਾ ਕਮੈਂਟ ਕਰਨ, ਚੰਗੀ ਤੋਂ ਚੰਗੀ ਚੀਜ਼ ਲਿਆਉਣ ਨੂੰ ਮਨ ਕਰਦਾ ਵਾ।
ਠੀਕ ਹੈ, ਠੀਕ ਹੈ, ਧੰਨਵਾਦ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।